PPTV ਦੇਖ ਰਹੇ ਦੁਨੀਆ ਭਰ ਦੇ ਪੰਜਾਬੀਆਂ ਨੂੰ ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਸਾਡੇ ਇਸ ਚੈਨਲ ਨੂੰ ਪਿਆਰ ਤੇ ਸਤਿਕਾਰ ਦੇਣ ਲਈ ਸਭ ਦਾ ਬਹੁਤ-ਬਹੁਤ ਧੰਨਵਾਦ। ਜਿਵੇਂ ਕਿ ਆਪ ਸਾਰੇ ਜਾਣਦੇ ਹੋ ਕਿ ਪਿਛਲੇ ਕੁਝ ਦਿਨਾਂ ਤੋਂ ਬਿਕਰਮ ਮਜੀਠੀਆ ਗ੍ਰਿਫਤਾਰੀ ਦਾ ਮਸਲਾ ਸੁਰਖੀਆਂ ਵਿੱਚ ਹੈ। ਬਿਕਰਮ ਮਜੀਠੀਆ ਨੂੰ ਵਿਜੀਲੈਂਸ ਨੇ ਉਹਨਾਂ ਦੇ ਘਰ ਅੰਮ੍ਰਿਤਸਰ ਤੋਂ ਗ੍ਰਿਫਤਾਰ ਕੀਤਾ। ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਨਿੱਤ ਨਵੇਂ-ਨਵੇਂ ਖੁਲਾਸੇ ਸਾਹਮਣੇ ਆ ਰਹੇ ਨੇ। ਗ੍ਰਿਫਤਾਰੀ ਤੋਂ ਬਾਅਦ ਮਜੀਠੀਆ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤਾਂ ਅਦਾਲਤ ਨੇ ਸੱਤ ਦਿਨ ਦਾ ਰਿਮਾਂਡ ਪੁਲਿਸ ਨੂੰ ਪੁੱਛਗਿੱਛ ਵਾਸਤੇ ਦਿੱਤਾ। ਇਸ ਦੌਰਾਨ ਮਜੀਠੀਆ ਤੋਂ ਬਰੀਕੀ ਨਾਲ ਪੁੱਛਗਿੱਛ ਕੀਤੀ ਗਈ। ਰਿਮਾਂਡ ਖਤਮ ਹੋਣ ਤੋਂ ਬਾਅਦ ਉਹਨਾਂ ਨੂੰ ਫਿਰ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਪੇਸ਼ੀ ਦੌਰਾਨ ਸਰਕਾਰੀ ਵਕੀਲ ਅਤੇ ਮਜੀਠੀਆ ਦੇ ਵਕੀਲਾਂ ਦੀਆਂ ਦਲੀਲਾਂ ਦਾ ਆਦਾਨ ਪ੍ਰਦਾਨ ਹੋਇਆ। ਪੇਸ਼ੀ ਦੌਰਾਨ ਸਰਕਾਰੀ ਵਕੀਲਾਂ ਅਤੇ ਮਜੀਠੀਆ ਦੇ ਵਕੀਲਾਂ ਦਲੀਲਾਂ ਸੁਣਨ ਤੋਂ ਬਾਅਦ ਚਾਰ ਦਿਨ ਦਾ ਹੋਰ ਰਿਮਾਂਡ ਪੁਲਿਸ ਨੂੰ ਮਿਲ ਗਿਆ। ਪੁੱਛਗਿੱਛ ਦੌਰਾਨ ਬਹੁਤ ਹੀ ਹੈਰਾਨੀਜਨਕ ਤੱਥ ਸਾਹਮਣੇ ਆ ਰਹੇ ਨੇ। ਵਿਜੀਲੈਂਸ ਵੱਲੋਂ ਵਕੀਲ ਫੈਰੀ ਸੋਬਤ ਅਤੇ ਪ੍ਰੀਤ ਇੰਦਰਪਾਲ ਸਿੰਘ ਅਦਾਲਤ ਵਿੱਚ ਪੇਸ਼ ਹੋਏ। ਵਿਜੀਲੈਂਸ ਵੱਲੋਂ ਵਕੀਲ ਫੈਰੀ ਸੋਬਤ ਅਤੇ ਪ੍ਰੀਤ ਇੰਦਰਪਾਲ ਸਿੰਘ ਅਦਾਲਤ ਵਿੱਚ ਪੇਸ਼ ਹੋਏ। ਉਹਨਾਂ ਵੱਲੋਂ ਦਾਅਵਾ ਕੀਤਾ ਗਿਆ ਕਿ ਭ੍ਰਿਸ਼ਟਾਚਾਰ ਦਾ ਜੋ ਮਾਮਲਾ ਮਜੀਠੀਆ ਦੇ ਖਿਲਾਫ ਦਰਜ ਕੀਤਾ ਗਿਆ ਹੈ, ਉਸ ਦੀ ਪੁੱਛਗਿੱਛ ਅਜੇ ਪੂਰੀ ਨਹੀਂ ਹੋਈ, ਇਸ ਵਾਸਤੇ ਥੋੜ੍ਹਾ ਹੋਰ ਸਮਾਂ ਦਿੱਤਾ ਜਾਵੇ। ਦਲੀਲਾਂ ਸੁਣਨ ਤੋਂ ਬਾਅਦ ਅਦਾਲਤ ਨੇ ਰਿਮਾਂਡ ਵਿੱਚ ਚਾਰ ਦਿਨ ਦਾ ਹੋਰ ਵਾਧਾ ਕਰ ਦਿੱਤਾ। ਸਰਕਾਰੀ ਵਕੀਲਾਂ ਦੀਆਂ ਦਲੀਲਾਂ ਵਿੱਚੋਂ ਇੱਕ ਦਲੀਲ ਇਹ ਵੀ ਸੀ ਕਿ ਬਿਕਰਮ ਮਜੀਠੀਏ ਨੂੰ ਯੂਪੀ ਦੇ ਸ਼ਹਿਰ ਗੋਰਖਪੁਰ ਵਿੱਚ ਲੈ ਕੇ ਜਾਣਾ ਹੈ, ਜਿੱਥੇ ਆਉਣ ਜਾਣ ਵਿੱਚ ਕਾਫੀ ਸਮਾਂ ਲੱਗਣਾ ਹੈ। ਇਸ ਤੇ ਅਦਾਲਤ ਨੇ ਉਹਨਾਂ ਦੀ ਬੇਨਤੀ ਨੂੰ ਮੰਨਦੇ ਹੋਏ ਚਾਰ ਦਿਨ ਦਾ ਹੋਰ ਵਾਧਾ ਕਰ ਦਿੱਤਾ। ਸਰਕਾਰੀ ਵਕੀਲਾਂ ਨੇ ਇਹ ਵੀ ਦਲੀਲ ਦਿੱਤੀ ਹੈ ਕਿ ਗੋਰਖਪੁਰ ਵਿੱਚ ਸਰਾਇਆ ਇੰਡਸਟਰੀ ਨਾਲ ਸੰਬੰਧਿਤ ਕੁਝ ਦਸਤਾਵੇਜ਼ਾਂ ਦੀ ਜਾਂਚ ਪੜਤਾਲ ਕਰਨੀ ਹੈ। ਇੱਥੇ ਇਹ ਦੱਸਣਾ ਜ਼ਰੂਰੀ ਹੈ ਕਿ ਸਰਾਇਆ ਇੰਡਸਟਰੀ ਵਿਕਰਮ ਸਿੰਘ ਮਜੀਠੀਏ ਦੇ ਪਰਿਵਾਰ ਨਾਲ ਜੁੜੀ ਹੋਈ ਹੈ। ਇਸ ਸੰਬੰਧੀ ਵਿਕਰਮ ਮਜੀਠੀਏ ਦੇ ਵਕੀਲਾਂ ਨੇ ਦਲੀਲ ਦਿੱਤੀ ਹੈ ਕਿ ਇਸ ਵਿੱਚ ਮਜੀਠੀਆ ਸਾਹਿਬ ਦੇ ਗਿਆਰਾਂ ਪਰਸੈਂਟ ਸ਼ੇਅਰ ਨੇ, ਜੋ ਉਸ ਦੇ ਦਾਦਾ ਸੁਰਜੀਤ ਸਿੰਘ ਮਜੀਠੀਏ ਵੱਲੋਂ ਜੱਦੀ ਪੁਸ਼ਤੀ ਦਿੱਤੇ ਗਏ ਨੇ। ਇਸ ਕੰਪਨੀ ਨਾਲ ਮਜੀਠੀਏ ਦਾ ਕੋਈ ਸਬੰਧ ਨਹੀਂ। ਇਸ ਦਾ ਦਾਅਵਾ ਬਚਾਅ ਪੱਖ ਦੇ ਵਕੀਲਾਂ ਵੱਲੋਂ ਕੀਤਾ ਗਿਆ। ਸਰਕਾਰੀ ਧਿਰ ਦੇ ਵਕੀਲਾਂ ਨੇ ਇਸ ਮਾਮਲੇ ਵਿੱਚ ਇੱਕ ਹੋਰ ਵੱਡਾ ਖੁਲਾਸਾ ਕੀਤਾ, ਜੋ ਪੰਜਾਬ ਦੇ ਗਵਾਂਢੀ ਸੂਬੇ ਹਿਮਾਚਲ ਨਾਲ ਸੰਬੰਧਿਤ ਹੈ, ਜਿੱਥੇ ਇਹ ਕਾਨੂੰਨ ਹੈ ਕਿ ਹਿਮਾਚਲ ਵਿੱਚ ਕੋਈ ਵੀ ਗੈਰ ਹਿਮਾਚਲੀ ਜਾਂ ਉਹ ਹਿਮਾਚਲ ਦਾ ਵਸਨੀਕ ਨਾ ਹੋਵੇ, ਜ਼ਮੀਨ ਜਾਇਦਾਦ ਨਹੀਂ ਖਰੀਦ ਸਕਦਾ।
ਵਿਜੀਲੈਂਸ ਦੇ ਵਕੀਲਾਂ ਨੇ ਇਹ ਦਾਅਵਾ ਕੀਤਾ ਹੈ ਕਿ ਚਾਰ ਸੌ ਦੋ ਹੈਕਟੇਅਰ ਜ਼ਮੀਨ, ਭਾਵ ਇੱਕ ਹਜ਼ਾਰ ਕਿੱਲਾ ਜ਼ਮੀਨ ਬਿਕਰਮ ਮਜੀਠੀਏ ਤੇ ਪਰਿਵਾਰ ਦੇ ਨਾਂ ਬੋਲਦੀ ਹੈ। ਇਹ ਜ਼ਮੀਨ ਹਿਮਾਚਲ ਦੇ ਮਸੋਬਰਾ ਵਿੱਚ ਸਥਿਤ ਹੈ, ਜੋ ਸ਼ਿਮਲੇ ਤੋਂ ਉੱਪਰਲੇ ਪਾਸੇ ਪੈਂਦਾ ਹੈ ਅਤੇ ਬਹੁਤ ਹੀ ਖੂਬਸੂਰਤ ਜਗ੍ਹਾ ਹੈ। ਜ਼ੀਰੋ ਪੁਆਇੰਟ ਪੰਜ ਹੈਕਟੇਅਰ ਜ਼ਮੀਨ ਦਾ ਜ਼ਿਕਰ ਤਾਂ ਮਜੀਠੀਆ ਸਾਹਿਬ ਨੇ ਆਪਣੇ ਇਲੈਕਸ਼ਨ ਐਫੀਡੇਵਿਟ ਵਿੱਚ ਵੀ ਕੀਤਾ ਹੈ। ਜਿਸ ਤਰ੍ਹਾਂ ਜ਼ੀਰੋ ਪੁਆਇੰਟ ਪੰਜ ਏਕੜ ਜ਼ਮੀਨ ਖਰੀਦੀ ਗਈ ਹੋਵੇਗੀ, ਬਾਕੀ ਵੀ ਉਸੇ ਤਰ੍ਹਾਂ ਲੈ ਲਈ ਗਈ ਹੋਵੇਗੀ। ਦੂਸਰੀ ਦਲੀਲ ਵਿਜੀਲੈਂਸ ਵਾਲਿਆਂ ਨੇ ਸੈਨਿਕ ਫਾਰਮ ਨਵੀਂ ਦਿੱਲੀ ਦੀ ਦਿੱਤੀ ਹੈ, ਜਿਸ ਵਿੱਚ ਕਿਹਾ ਗਿਆ ਹੈ ਕਿ ਇਹ ਫਾਰਮ ਹਾਊਸ ਜਿਹੜਾ ਨਿਲਾਮੀ ਵਿੱਚ ਵੇਚ ਦਿੱਤਾ ਗਿਆ ਸੀ, ਉਹ ਮਜੀਠੀਆ ਸਾਹਿਬ ਦੇ ਮੰਤਰੀ ਬਣਨ ਤੋਂ ਬਾਅਦ ਫਿਰ ਖਰੀਦ ਲਿਆ ਗਿਆ। ਵਿਜੀਲੈਂਸ ਨੇ ਇਹ ਵੀ ਦਲੀਲ ਦਿੱਤੀ ਹੈ ਕਿ ਦੋ ਹਜ਼ਾਰ ਸੱਤ ਅੱਠ ਅਤੇ ਦੋ ਹਜ਼ਾਰ ਅੱਠ ਨੌਂ ਦੌਰਾਨ ਮਜੀਠੀਆ ਨਾਲ ਸੰਬੰਧਿਤ ਖਾਤਿਆਂ ਵਿੱਚ ਇੱਕ ਸੌ ਇਕਾਹਠ ਕਰੋੜ ਰੁਪਏ ਦੀ ਨਕਦ ਅਦਾਇਗੀ ਹੋਈ ਹੈ। ਇਹ ਰਕਮਾਂ ਕਈ ਸਰੋਤਾਂ ਅਤੇ ਵੱਖ-ਵੱਖ ਵਿਅਕਤੀਆਂ ਦੇ ਖਾਤਿਆਂ ਵਿੱਚੋਂ ਆਈਆਂ। ਇਸ ਦਾ ਬਚਾਅ ਕਰਦੇ ਹੋਏ ਮਜੀਠੀਆ ਦੇ ਵਕੀਲ ਇਹ ਰਕਮ ਨੂੰ ਸ਼ਰਾਬ ਦੇ ਠੇਕੇ ਦੀ ਰੋਜ਼ਾਨਾ ਆਮਦਨ ਦੱਸਦੇ ਹਨ, ਪਰ ਸਰਕਾਰੀ ਵਕੀਲਾਂ ਨੇ ਇਹ ਕਿਹਾ ਕਿ ਬੈਲੈਂਸ ਸ਼ੀਟ ਵਿੱਚ ਇਸ ਦਾ ਕੋਈ ਜ਼ਿਕਰ ਨਹੀਂ ਹੈ। ਸਰਕਾਰੀ ਵਕੀਲ ਪ੍ਰੀਤ ਇੰਦਰਪਾਲ ਸਿੰਘ ਨੇ ਇਹ ਵੀ ਦੱਸਿਆ ਕਿ ਮਜੀਠੀਆ ਦੀ ਪਤਨੀ ਗਨੀਵ ਕੌਰ ਜਲੰਧਰ ਵਿੱਚ ਗ੍ਰੀਨ ਐਵਨਿਊ ਨਾਮ ਦੀ ਇੱਕ ਸੁਸਾਇਟੀ ਵਿੱਚ ਹਿੱਸੇਦਾਰ ਹੈ। ਇਹ ਜਾਣਕਾਰੀ ਮਜੀਠੀਆ ਵਿਰੁੱਧ ਚੱਲ ਰਹੀ ਜਾਂਚ ਵਿੱਚ ਨਵਾਂ ਮੋੜ ਲਿਆ ਸਕਦੀ ਹੈ। ਇਸ ਨਾਲ ਉਹਨਾਂ ਦੀ ਪਤਨੀ ਦੀਆਂ ਮੁਸ਼ਕਲਾਂ ਵੀ ਵੱਧ ਸਕਦੀਆਂ ਨੇ। ਬਿਕਰਮ ਮਜੀਠੀਆ ਦੇ ਵਕੀਲਾਂ ਨੇ ਇਹਨਾਂ ਸਾਰੀਆਂ ਦਲੀਲਾਂ ਦਾ ਜ਼ਬਰਦਸਤ ਵਿਰੋਧ ਕੀਤਾ ਹੈ। ਉਹਨਾਂ ਕਿਹਾ ਕਿ ਇਹਨਾਂ ਦਲੀਲਾਂ ਵਿੱਚ ਕੋਈ ਦਮ ਨਹੀਂ ਅਤੇ ਇਸ ਸੰਬੰਧੀ ਵਿਜੀਲੈਂਸ ਕੋਈ ਵੀ ਪ੍ਰੂਫ ਅਦਾਲਤ ਵਿੱਚ ਪੇਸ਼ ਨਹੀਂ ਕਰ ਸਕੀ। ਮਜੀਠੀਏ ਨਾਲ ਸੰਬੰਧਿਤ ਇਸ ਮਾਮਲੇ ਨੇ ਪੰਜਾਬ ਦੀ ਸਿਆਸਤ ਵੀ ਗਰਮਾ ਦਿੱਤੀ ਹੈ। ਹੁਣ ਸਿਆਸੀ ਲੋਕ ਵੀ ਆਪਣੀਆਂ ਰੋਟੀਆਂ ਸੇਕਣ ਲੱਗ ਗਏ ਨੇ। ਇੱਕ ਦੂਸਰੇ ਉੱਪਰ ਇਲਜ਼ਾਮ ਤਰਾਸ਼ੀ ਕੀਤੀ ਜਾ ਰਹੀ ਹੈ। ਵਿਰੋਧੀ ਧਿਰ ਅਤੇ ਸਰਕਾਰ ਆਪਣੀ ਆਪਣੀ ਦਲੀਲ ਦੇ ਰਹੇ ਨੇ। ਜਿੱਥੇ ਅਕਾਲੀ ਦਲ ਇਸ ਨੂੰ ਬਦਲੇ ਦੀ ਕਾਰਵਾਈ ਦੱਸਦਾ ਹੈ, ਉੱਥੇ ਰਾਜ ਕਰ ਰਹੀ ਪਾਰਟੀ ਇਸ ਨੂੰ ਦੇਰ ਆਏ ਦਰੁਸਤ ਆਏ ਦੱਸ ਰਹੀ ਹੈ। ਕਾਂਗਰਸ ਵਾਲੇ ਵੀ ਕਿਸੇ ਤੋਂ ਪਿੱਛੇ ਨਹੀਂ, ਉਹ ਸਰਕਾਰ ਤੇ ਅਕਾਲੀ ਦਲ ਤੇ ਵਾਰ ਕਰ ਰਹੇ ਨੇ। ਭਾਵੇਂ ਕਿ ਪਹਿਲਾਂ ਕੁਝ ਕਾਂਗਰਸੀ ਲੀਡਰਾਂ ਨੇ ਇਸ ਗ੍ਰਿਫਤਾਰੀ ਦਾ ਵਿਰੋਧ ਕੀਤਾ ਸੀ, ਪਰ ਬਾਅਦ ਵਿੱਚ ਕੁਝ ਕੁ ਪਾਸਾ ਪਲਟ ਗਏ। ਮਜੀਠੀਏ ਨਾਲ ਸੰਬੰਧਿਤ ਇਸ ਮਾਮਲੇ ਵਿੱਚ ਅਕਾਲੀ ਦਲ ਵੀ ਬਹੁਤ ਸਰਗਰਮ ਹੋ ਗਿਆ ਜਾਪਦਾ ਹੈ। ਮਜੀਠੀਏ ਦੀ ਗ੍ਰਿਫਤਾਰੀ ਦੇ ਵਿਰੋਧ ਵਿੱਚ ਵੱਖ-ਵੱਖ ਥਾਵਾਂ ਤੇ ਅਕਾਲੀ ਲੀਡਰਾਂ ਨੂੰ ਪੁਲਿਸ ਵੱਲੋਂ ਰੋਕਿਆ ਗਿਆ।
ਖੁਦ ਸੁਖਬੀਰ ਸਿੰਘ ਬਾਦਲ ਨੂੰ ਅਦਾਲਤ ਵੱਲ ਜਾਂਦਿਆਂ ਹਿਰਾਸਤ ਵਿੱਚ ਲਿਆ ਗਿਆ। ਲੱਗਦਾ ਅਕਾਲੀ ਦਲ, ਜੋ ਕੁਝ ਸਮਾਂ ਪਹਿਲਾਂ ਇਹ ਕਿਹਾ ਜਾਂਦਾ ਸੀ ਕਿ ਆਰਾਮ ਕਰ ਰਿਹਾ ਹੈ, ਉਹ ਅਚਾਨਕ ਹੀ ਇਸ ਉਹ ਅਚਾਨਕ ਹੀ ਇਸ ਮਾਮਲੇ ਬਾਅਦ ਜਾਗ ਪਿਆ। ਬਹੁਤ ਅਕਾਲੀ ਲੀਡਰ ਸੜਕਾਂ ਤੇ ਉਤਰੇ, ਭਾਵੇਂ ਕਿ ਲੋਕਾਂ ਵੱਲੋਂ ਉਹਨਾਂ ਨੂੰ ਬਹੁਤਾ ਸਹਿਯੋਗ ਨਹੀਂ ਮਿਲਿਆ। ਸਿਰਫ ਲੀਡਰਾਂ ਦੀ ਹੀ ਥੋੜ੍ਹੀ ਸਰਗਰਮੀ ਦੇਖਣ ਨੂੰ ਮਿਲੀ। ਕੀ ਇਹ ਅਸਲੀ ਅੰਜਾਮ ਤੱਕ ਪਹੁੰਚੇਗੀ ਜਾਂ ਸਿਰਫ ਸੁਰਖੀਆਂ ਬਟੋਰਨ ਤੱਕ ਹੀ ਸੀਮਿਤ ਰਹੇਗੀ? ਇਸ ਦਾ ਵੱਡਾ ਕਾਰਨ ਇਹ ਹੈ ਕਿ ਵਿਜੀਲੈਂਸ ਦੁਆਰਾ ਤਿਆਰ ਕੀਤੇ ਗਏ ਕੇਸ ਜ਼ਿਆਦਾਤਰ ਅਦਾਲਤਾਂ ਵਿੱਚ ਜਾ ਕੇ ਢੇਰ ਹੋ ਜਾਂਦੇ ਨੇ। ਇਸ ਮਾਮਲੇ ਵਿੱਚ ਸਾਰੀ ਸਥਿਤੀ ਰਿਮਾਂਡ ਖਤਮ ਹੋਣ ਤੋਂ ਬਾਅਦ ਅਤੇ ਅਦਾਲਤ ਵਿੱਚ ਪੇਸ਼ ਕੀਤੇ ਚਲਾਨ ਤੋਂ ਹੀ ਸਪਸ਼ਟ ਹੋਵੇਗੀ। ਕਈ ਹਾਈ ਪ੍ਰੋਫਾਈਲ ਕੇਸ ਪਹਿਲਾਂ ਵੀ ਸੁਰਖੀਆਂ ਵਿੱਚ ਰਹੇ ਨੇ, ਪਰ ਉਹਨਾਂ ਦਾ ਕੋਈ ਨਤੀਜਾ ਨਹੀਂ ਨਿਕਲਿਆ। ਜਿਵੇਂ ਕੈਪਟਨ ਅਮਰਿੰਦਰ ਸਿੰਘ ਵੱਲੋਂ ਬਾਦਲ ਪਰਿਵਾਰ ਅਤੇ ਬਾਦਲਾਂ ਨੇ ਕੈਪਟਨ ਅਮਰਿੰਦਰ ਸਿੰਘ ਵਿਰੁੱਧ ਕੇਸ ਦਾਇਰ ਕੀਤੇ, ਜੋ ਬਾਅਦ ਵਿੱਚ ਢੇਰ ਹੋ ਗਏ। ਦੇਖਦੇ ਹਾਂ ਕਿ ਮਜੀਠੀਏ ਵਾਲਾ ਇਹ ਕੇਸ ਕਿਸ ਕਰਵਟ ਬੈਠਦਾ ਹੈ। ਕੀ ਮਜੀਠੀਆ ਪਹਾੜ ਥੱਲੇ ਆਵੇਗਾ ਜਾਂ ਪੁੱਟਿਆ ਪਹਾੜ ਨਿਕਲਿਆ ਚੂਹਾ ਵਰਗੀ ਹਾਲਾਤ ਬਣ ਜਾਵੇਗੀ? ਦੇਖਦੇ ਹਾਂ ਮਜੀਠੀਏ ਵਾਲਾ ਇਹ ਕੇਸ ਕਿਸ ਕਰਵਟ ਬੈਠਦਾ ਹੈ। ਕੀ ਮਜੀਠੀਆ ਪਹਾੜ ਥੱਲੇ ਆਵੇਗਾ ਜਾਂ ਪੁੱਟਿਆ ਪਹਾੜ ਨਿਕਲਿਆ ਚੂਹਾ ਵਰਗੀ ਹਾਲਤ ਬਣ ਜਾਵੇਗੀ? ਇਹ ਸਭ ਕੁਝ ਸਮੇਂ ਦੇ ਗਰਭ ਵਿੱਚ ਹੈ ਕਿ ਆਉਣ ਵਾਲਾ ਸਮਾਂ ਮਜੀਠੀਆ ਲਈ ਅਤੇ ਬਾਦਲ ਪਰਿਵਾਰ ਲਈ ਸੁਖਦਾਈ ਹੋਵੇਗਾ ਜਾਂ ਦੁਖਦਾਈ। ਆਉਣ ਵਾਲਾ ਸਮਾਂ ਅਦਾਲਤ ਦੇ ਹੁਕਮਾਂ ਤੇ ਨਿਰਭਰ ਕਰਦਾ ਹੈ। ਜ਼ੀਰੋ ਤੋਂ ਹੀਰੋ ਅਤੇ ਹੀਰੋ ਤੋਂ ਜ਼ੀਰੋ ਬਣਨ ਵਿੱਚ ਅਦਾਲਤ ਦੀ ਬਹੁਤ ਵੱਡੀ ਭੂਮਿਕਾ ਹੈ। ਸਾਡੀ ਇਹ ਵਿਚਾਰ ਚਰਚਾ ਕਿਸ ਤਰ੍ਹਾਂ ਦੀ ਲੱਗੀ, ਆਪਣੇ ਸੁਝਾਅ ਜ਼ਰੂਰ ਦੇਣੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਸ਼ੇਅਰ ਵੀ ਕਰਨਾ। ਇੱਕ ਹੋਰ ਵੀਡੀਓ ਨਾਲ ਤੁਹਾਡੇ ਰੂਬਰੂ ਹੋਵਾਂਗੇ। ਸਭ ਪੰਜਾਬੀਆਂ ਦਾ ਬਹੁਤ ਬਹੁਤ ਧੰਨਵਾਦ।